ਸਿੰਘ ਬੋਰਾ ਸਾਨੂੰ ਪ੍ਰੇਮ ਸਿੰਘ ਹੈ, ਵਾਸੀ ਨੈਣੀਤਾਲ ਦਾ। ਸਾਡੀ ਕੱਲ ਪਰਸੋਂ ਪੁਲਿਸ ਪਾਰਟੀ ਏਐਸਆਈ ਪ੍ਰਗਟ ਸਿੰਘ ਦੀ ਅਗਵਾਈ 'ਚ ਬਾਹਾ ਦਲੌਦ ਕੋਲ ਉਹ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਚੰਦਨ ਉਸ ਬੋਰਾ ਹੈਗਾ ਵੀ ਉਹ ਅਫੀਮ ਲੈ ਕੇ ਆਇਆ। ਉਸ ਨੂੰ ਕਾਬੂ ਕਰਕੇ ਉਹਦੇ ਕਬਜ਼ੇ 'ਚੋਂ ਢਾਈ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ, ਜਿਸ ਤੇ F I number seventy four under section ਅਠਾਰਾਂ ਇਕਾਹਠ ਪਚਾਸੀ ਥਾਣਾ ਸਦਰ ਵਿਖੇ ਦਰਜ ਕੀਤਾ ਹੈ।
ਸਰ, ਕੋਈ ਪਤਾ ਲੱਗਿਆ ਜੀ ਕਿੱਥੇ ਸਪਲਾਈ ਕਰਨੀ ਜਾਂ ਕਿੱਥੋਂ ਲੈ ਕੇ ਆਏ?
ਇਹ ਪਿੱਛੋਂ ਦਿੱਲੀ ਤੋਂ ਲੈ ਕੇ ਆਇਆ ਸੀ, ਅੱਗੇ ਇਹਨੇ ਲੁਧਿਆਣੇ ਜਾਣਾ ਸੀਗਾ। ਉਹ ਅਸੀਂ ਵੈਰੀਫਾਈ ਕਰਦੇ ਵੀ ਲੁਧਿਆਣੇ ਕਿਹਨੂੰ ਦੇਣ ਜਾਣਾ ਸੀਗਾ ਤੇ ਦਿੱਲੀ ਤੋਂ ਇਹ ਅਫੀਮ ਲੈ ਕੇ ਆਇਆ ਸੀਗਾ।
ਸਰ, ਬੈਕਗ੍ਰਾਉਂਡ ਕੀ ਹੈ ਜੀ?
ਬੈਕਗਰਾਉਂਡ ਨੈਣੀਤਾਲ ਦਾ ਰਹਿਣ ਵਾਲਾ, ਉੱਥੋਂ ਇਹਦੇ ਨਾਲ ਦੇ ਹੋਰ ਬੰਦੇ ਵੀ ਹੈਗੇ ਨੇ। ਇਹ ਅ, ਆਪਣੇ ਦੌਰ 'ਚ ਜਿਵੇਂ ਕਣਕ ਦੀ ਵਾਢੀ ਦਾ ਸੀਜ਼ਨ, ਉਸ ਕਰਕੇ ਸੋਚਦਾ ਪੰਜਾਬ 'ਚ ਅਸੀਂ ਲਿਆ ਕੇ ਵੇਚ ਲਾਂਗੇ। ਉਸ ਦੌਰ 'ਚ ਹੀ ਆਇਆ ਸੀਗਾ ਤੇ ਇਹ ਫੜਿਆ ਗਿਆ ਇੱਥੇ।
ਸਰ, ਕਿੰਨੀ ਕੁ ਉਮਰ ਹੈ ਜੀ?
ਇਹਦੀ ਵੀਹ ਇੱਕੀ ਸਾਲ ਉਮਰ ਹੈ।